ਕੈਨੇਡਾ ਮੈਂ ਬੈਠਾ ਤੇ ਮਹਾਂਪੁਰਖਾਂ ਦੇ ਕੋਲ ਇੱਕ ਮਾਈ ਆ ਗਈ। ਮਾਈ ਕਹੇ, ਬਾਬਾ ਜੀ, ਇਹ ਪੋਤਰਾ ਹੈ ਨਹੀਂ ਸਾਡੇ ਘਰ, ਮੇਰਾ ਮਨ ਬੜਾ ਹੀ ਤੜਫਦਾ ਕਿ ਮੇਰੇ ਘਰ ਪੋਤਰਾ ਹੋਵੇ। ਸੰਤਾਂ ਦਾ ਦੇਖੋ ਨਿਯਮ, ਕਹਿਣ ਲੱਗੇ ਨੇਮ ਨਾਲ 12 ਸਾਲ ਨੰਗੇ ਪੈਰੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ। ਸਵੇਰੇ ਉੱਠ ਕੇ ਨੇਮ ਨਾਲ ਨੰਗੇ ਪੈਰੀਂ ਗੁਰਦੁਆਰੇ ਸਾਹਿਬ ਜਾ ਕੇ, ਵੀ ਟਾਈਮ ਅੱਗੇ ਪਿੱਛੇ ਨਾ ਹੋਵੇ, ਇੱਕ ਟਾਈਮ ਜਿਹੜਾ ਮਰਜ਼ੀ, ਤੜਕੇ ਦਾ 2 ਵਜੇ ਦਾ, 3 ਵਜੇ ਦਾ, 4 ਵਜੇ ਦਾ, 5 ਵਜੇ ਦਾ, ਜਿਹੜਾ ਮਰਜ਼ੀ ਸਮਾਂ, 12 ਸਾਲ ਨੰਗੇ ਪੈਰੀਂ ਇਸ਼ਨਾਨ ਪੂਰਾ ਕਰਕੇ, ਨੇਮ ਦੀ ਮੈਂ ਗੱਲ ਦੱਸਦਾ, ਸਣ ਕੇਸੀ ਇਸ਼ਨਾਨ ਕਰਕੇ 12 ਸਾਲ ਜਾ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ, ਤੇਰੇ ਘਰ ਬ੍ਰਹਮ ਗਿਆਨੀ ਪੈਦਾ ਹੋ। ਹੁਣ ਦੱਸੋ ਨਾ, ਨੇਮ 'ਚ ਹੀ ਆਪਾਂ ਫੇਲ ਹੈ। ਮਾਈ ਨੇ ਕਿਹਾ ਮੇਰੇ ਸਾਹਮਣੇ, ਕਹਿਣ ਲੱਗੀ, 12 ਸਾਲ, ਮੈਂ ਤਾਂ ਬੁੱਢੀ ਆ, ਪਤਾ ਨਹੀਂ ਜੀਣਾ ਕਿ ਨਹੀਂ ਜੀਣਾ, ਤੇ 12 ਸਾਲ ਕਿੱਦਾਂ ਨੰਗੇ ਪੈਰੀਂ?
ਨਹੀਂ ਜੀਣਾ।
ਕਹਿੰਦੇ ਫਿਰ ਜਾ 1 ਕਿਲੋ ਸੋਨਾ ਦਰਬਾਰ ਸਾਹਿਬ ਚੜ੍ਹਾ ਦੇ, ਫਿਰ ਪੁੱਤਰ।